ਔਰ ਤਿਆਰੀ ਲਿਬਾਸ, ਜੇ ਅੰਦਰ ਪਰਮਾਤਮਾ ਹਿਰਦੇ ਵਿੱਚ ਨਹੀਂ ਨਾ ਪ੍ਰਗਟਿਆ ਤੇ ਕਿਤੇ ਥਾਏ ਨਹੀਂ ਉਹ ਪੈਣਾ। ਮਹਾਰਾਜ ਕਹਿੰਦੇ ਕਾਮਣ ਤਉ ਸੀਗਾਰ ਕਰ। ਮਹਾਰਾਜ ਕਹਿੰਦੇ ਹੇ ਕਾਮਣ ਜੀਵ ਰੂਪੀ ਇਸਤਰੀ, ਤੂੰ ਤਾਂ ਤਨ ਨੂੰ ਸ਼ਿੰਗਾਰ, ਤਾਂ ਧਾਰਮਿਕਤਾ ਧਰਮ ਦੇ ਲਿਬਾਸ ਬਣਾ, ਤਾਂ ਤਨ ਨੂੰ ਉਹ ਐਸਾ ਬਣਾ। ਕਿਉਂ? ਕਹਿੰਦੇ ਜਾ ਪਹਿਲਾਂ ਕੰਤ ਮਨਾਏ, ਪਹਿਲਾਂ ਮਾਲਕ ਨੂੰ ਤਾਂ ਮਨਾ ਲਾ। ਮਾਲਕ ਤੇਰੇ ਹਿਰਦੇ ਘਰ ਵਿੱਚ ਆਵੇਗਾ ਕਿ ਨਹੀਂ? ਮਾਲਕ ਤੈਨੂੰ ਸਫਲਿਆਂ ਕਰੇਗਾ ਕਿ ਨਹੀਂ? ਉਹ ਮਾਲਕ ਨੂੰ ਮਨਾ ਪਹਿਲਾਂ। ਮਤ ਸੇਜੈ ਕੰਤ ਨਾ ਆਵਈ, ਤੂੰ ਹਿਰਦੇ ਦੀ ਸੇਜਾ ਤਿਆਰ ਕਰੇ, ਤਨ ਨੂੰ ਸ਼ਿੰਗਾਰੇ, ਘਰ ਨੂੰ ਸਵਾਰੇ, ਘਰੇ ਪਰਮਾਤਮਾ ਹੀ ਨਾ ਆਵੇ, ਮਾਲਕ ਹੀ ਨਾ ਆਵੇ। ਤੇ ਔਰ ਉਹ ਸ਼ਿੰਗਾਰ ਤੇ ਸਾਜੋ ਸਮਾਨ ਕਿਸ ਤਰ੍ਹਾਂ ਦਾ ਹੈ? ਜਿਵੇਂ ਬਿਨਾਂ ਲਾੜੇ ਤੋਂ ਬਰਾਤ ਹੋਵੇ ਔਰ ਕੋਈ ਕੰਮ ਦੇ ਨਹੀਂ, ਇੱਕ ਲਾੜਾ ਵਿੱਚ ਨਾ ਆਵੇ ਤੇ ਲੜਕੀ ਵਾਲਿਆਂ ਦੇ ਘਰੇ ਤਿਆਰੀ ਕੀਤੀ ਹੋਵੇ ਆਨੰਦ ਕਾਰਜ ਦੀ, ਖੁਸ਼ੀ ਦੇ ਵਾਜੇ ਵੱਜ ਰਹੇ ਹੋਣ ਤੇ ਬਰਾਤ ਸਾਰੀ ਆ ਜਾਵੇ, ਪੁੱਛਣ ਬਈ ਲਾੜਾ ਕਿੱਥੇ ਆ? ਸਾਰੇ ਲਾੜੇ ਨੂੰ ਵੇਖਣ ਵਾਸਤੇ ਤਿਆਰ ਨੇ। ਕਹਿਣ ਬਈ ਉਹ ਨਹੀਂ ਆਇਆ, ਉਹਨੇ ਨਹੀਂ ਆਉਣਾ, ਪਤਾ ਨਹੀਂ ਆਵੇਗਾ ਕਿ ਨਹੀਂ ਆਵੇਗਾ। ਤੇ ਸਾਰੇ ਕਹਿਣਗੇ ਫਿਰ ਤੁਹਾਡੇ ਤੋਂ ਕੀ ਇੱਥੇ ਕਰਾਉਣਾ ਸੀ? ਜਿਹੜੇ ਬਾਕੀ ਦੇ ਗੁਣ ਆ ਨਾ ਬਾਹਰੀ, ਜੇ ਵਾਹਿਗੁਰੂ ਨਹੀਂ ਅੰਦਰ ਪ੍ਰਗਟਿਆ, ਇਹ ਬਿਨਾਂ ਲਾੜਿਓਂ ਬਰਾਤ ਆ, ਇਹਨਾਂ ਦਾ ਕੋਈ ਮੁੱਲ ਨਹੀਂ। ਜੇ ਵਾਹਿਗੁਰੂ ਨਹੀਂ ਆਇਆ, ਗੁਣ ਇਕੱਠੇ ਉਹ ਕਰ ਜਿਹੜੇ ਮਾਲਕ ਨੂੰ ਦੇ ਨਾਲ ਆਉਣ। ਮਾਲਕ ਨੂੰ ਛੱਡ ਕੇ ਜਿਹੜੇ ਆਉਣਗੇ ਉਹਨਾਂ ਨਾਲ ਮਿਲਾਪ ਨਹੀਂ, ਉਹ ਅਦਬ ਸਤਿਕਾਰ ਨਹੀਂ। ਉਹ ਜਿਹੜੀ ਬਰਾਤ ਲਾੜੇ ਨਾਲ ਆਵੇ ਉਹਨਾਂ ਦਾ ਅਦਬ ਤੇ ਸਤਿਕਾਰ ਬੜਾ ਹੁੰਦਾ ਹੈ, ਉਹਦੇ ਜਿੰਨਾ ਹੀ ਜਿਹੜੇ ਗੁਣ ਮੇਰੇ ਪ੍ਰਭੂ ਦੇ ਨਾਲ ਆਏ ਨਾ, ਉਹਨਾਂ ਦੇ ਨਾਲ ਤੇਰੀ ਜੈ ਜੈਕਾਰ ਹੋ ਜਾਣੀ। ਜਿਵੇਂ ਅਗਲੇ ਵਿਹੜੇ ਦੇ ਵਿੱਚ ਲੜਕੀ ਵਾਲਿਆਂ ਦੇ ਖੁਸ਼ੀਆਂ ਦੇ ਖੇੜੇ, ਢੋਲ ਢਮੱਕੇ, ਚਾਓ ਮਲਾਓ ਕੀਤੇ ਜਾਂਦੇ। ਕਹਿਣ ਲੱਗੇ ਫਿਰ ਜਦੋਂ ਵਾਹਿਗੁਰੂ ਸ਼ੁਭ ਗੁਣਾਂ ਨਾਲ ਆਇਆ ਨਾ, ਤੇਰੇ ਹਿਰਦੇ ਵਿੱਚ ਆਇਆ, ਤੇਰਾ ਹਿਰਦਾ ਘਰ ਖੇੜੇ ਵਿੱਚ ਆ ਜਾਵੇਗਾ। ਮਤ ਸੇਜੈ ਕੰਤ ਨਾ ਆਵੀ ਏਵੈ ਬਿਰਥਾ ਜਾਏ। ਕਿਤੇ ਨਾ ਹੋਵੇ ਕਿ ਪ੍ਰਭੂ ਘਰੇ ਨਾ ਆਵੇ ਤੇ ਤੂੰ ਤਨ ਨੂੰ ਸਵਾਰਦਾ, ਬਾਹਰੀ ਲਿਬਾਸ ਕਰਦਾ ਰਹਿ ਜਾਵੇਂ, ਵਿਅਰਥ ਜਾਏਗਾ, ਕਿਸੇ ਥਾਏ ਨਹੀਂ ਪੈਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਹਿਲਾਂ ਮਾਲਕ ਨੂੰ ਮਨਾ ਔਰ ਸਾਹਿਬ ਮਿਹਰ ਕਰਦੇ। ਮਨਮੁਖ ਸਿੰਗਾਰ ਨਾ ਜਾਣਨੀ, ਜਿਹੜੇ ਮਨਮੁਖ ਨੇ, ਜਿਨ੍ਹਾਂ ਨੂੰ ਮਾਲਕ ਦਾ ਪਤਾ ਕੋਈ ਨਹੀਂ, ਉਹ ਵਾਹਿਗੁਰੂ ਵਾਲੇ ਸ਼ਿੰਗਾਰ ਕਰਨੇ ਨਹੀਂ ਜਾਣਦੇ। ਸ਼ੁਭ ਗੁਣ ਕੀ ਹੁੰਦੇ ਨੇ, ਪ੍ਰਭੂ ਨੂੰ ਕਿਵੇਂ ਰਿਝਾਉਣਾ, ਮਾਲਕ ਨੂੰ ਕਿਵੇਂ ਮਨਾਉਣਾ ਨਹੀਂ ਜਾਣਦੇ। ਉਹ ਜਾਸਨ ਜਨਮ ਸਭ ਹਾਰ, ਉਹ ਆਪਣਾ ਜਨਮ ਜਿਹੜਾ ਹਾਰ ਕੇ ਵਿਅਰਥ ਗਵਾ ਕੇ ਟੁਰਦੇ ਨੇ। ਬਿਨ ਹਰ ਭਗਤੀ ਸ਼ਿੰਗਾਰ ਕਰੇ। ਸ਼ਿੰਗਾਰ ਕਾਹਦਾ ਕਰਨਾ? ਵਾਹਿਗੁਰੂ ਦੀ ਭਗਤੀ, ਪਰਮਾਤਮਾ ਦੀ ਭਗਤੀ। ਤੇ ਭਗਤੀ ਨੂੰ ਛੱਡ ਕੇ ਹੋਰ ਅਵਗੁਣਾਂ ਦਾ ਸ਼ਿੰਗਾਰ ਕਰੇ।
ਉਹਨਾਂ ਦੇ ਧਾਰਨੀ ਹੋਵੇ। ਮਹਾਰਾਜ ਕਹਿੰਦੇ, ਨਿਤ ਜੰਮੈ ਹੋਏ ਖੁਆਰ, ਇਹੋ ਜਿਹੇ ਜਿਹੜੇ ਜੀਵ ਨੇ ਉਹ ਜੰਮਣ ਮਰਨ ਦੇ ਚੱਕਰ ਵਿੱਚ ਪੈਣਗੇ। ਜੰਮੈ ਮਰੈ ਫੇਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ। ਬਹੁਤੀਆਂ ਸਜ਼ਾਵਾਂ ਭੋਗੇਗਾ, ਬਰਬਾਦ ਹੋਵੇਗਾ, ਸੰਸਾਰੇ ਵਿੱਚ ਸੋਭ ਨਾ ਪਾਏ ਨੀ। ਅਵਗੁਣਾ ਕਰਕੇ, ਪਰਮਾਤਮਾ ਤੋਂ ਦੂਰੀ ਬਣਾ ਕੇ ਸੰਸਾਰ ਵਿੱਚ ਸੋਭਾ ਨਹੀਂ ਮਿਲੇਗੀ। ਮਹਾਰਾਜ ਸਾਹਿਬ ਮਿਹਰ ਕਰਦੇ, ਅੱਗੇ ਜੇ ਕਰੇ ਸੋ ਜਾਣੇ ਕਰਤਾਰ, ਅੱਗੇ ਜੋ ਹੋਏਗਾ ਰੱਬ ਜਾਣਦਾ ਹੈ ਕੀ ਤੇਰਾ ਹਾਲ ਹੋਵੇਗਾ ਅਵਗੁਣਾ ਦੇ ਭਰੇ ਦਾ। ਮਹਾਰਾਜ ਕਹਿੰਦੇ, ਜੇ ਰੱਬ ਨੂੰ ਰਜ਼ਾਉਣਾ ਹੈ ਨਾ, ਪਰਮਾਤਮਾ ਨੂੰ ਪਾਉਣਾ ਏ, ਸੱਚੀ ਮੁੱਚੀ ਆਪਣੇ ਆਪ ਨੂੰ ਗੁਰਮੁਖ ਅਖਵਾਉਣਾ ਏ, ਸੁਹਾਗਣ ਬਣਾਉਣਾ ਏ, ਗੁਰਸਿੱਖ ਬਣਾਉਣਾ ਏ, ਆਪਣੇ ਆਪ ਨੂੰ ਸੰਤ ਸਾਧੂ ਔਰ ਰੱਬ ਦਾ ਪਿਆਰਾ ਅਖਵਾਉਣਾ ਏ ਨਾ, ਫਿਰ ਮਹਾਰਾਜ ਕਹਿੰਦੇ, ਮਨ ਮੋਤੀ ਜੇ ਗਹਿਣਾ ਹੋਵੇ, ਮਨ ਨੂੰ ਔਰ ਮੋਤੀ ਸੁੰਦਰ ਬਣਾ, ਗਹਿਣਾ ਇਹ ਮਨ ਬਣੇ। ਮਹਾਰਾਜ ਸਾਹਿਬ ਕਹਿੰਦੇ ਆ, ਪੌਣ ਹੋਵੇ ਸੂਤ ਧਾਰੀ, ਪੌਣ ਜਿਵੇਂ ਮੋਤੀ ਔਰ ਸੂਤ ਦੇ ਵਿੱਚ ਪਰੋਏ ਜਾਂਦੇ ਨਾ ਜੀ, ਤੇ ਸੂਤ ਦੇ ਨਾਲ ਚੱਲਦੇ ਨੇ। ਕਹਿਣ ਲੱਗੇ, ਤੇਰੇ ਸਵਾਸਾਂ ਦਾ ਸੂਤ ਹੋਵੇ ਉਹਦੇ ਨਾਲ, ਔਰ ਜਿਹੜਾ ਮਨ ਸਾਸ ਸਾਸ ਜਪੇ, ਸਵਾਸ ਸਵਾਸ ਆਰਾਧੇ। ਮਹਾਰਾਜ ਕਹਿੰਦੇ, ਖਿਮਾ ਸਿੰਗਾਰ ਕਾਮਨ ਤਨ ਪਹਿਰੇ, ਕਾਮਨ ਜੀਵ ਰੂਪ ਇਸਤਰੀ, ਔਰ ਖਿਮਾ ਕਰਨੀ, ਅੰਦਰ ਠਰਮਾ ਟਿਕਾਊ ਆਉਣਾ ਔਰ ਖਿਮਾ ਕਰ ਦੇਣੀ। ਔਰ ਕਿਸੇ ਨੇ ਅਨੁਚਿਤ ਬੋਲ ਬੋਲ ਦਿੱਤਾ ਹੈ ਤੇ ਉਹਦੀ ਕੜਵਾਹਟ ਵਿੱਚ ਆ ਕੇ ਉਹਨੂੰ ਕਿਤੇ ਮੰਦਾ ਚੰਗਾ ਨਾ ਬੋਲਣਾ, ਐਨ ਸ਼ਾਂਤ ਰਹਿ ਜਾਣਾ। ਕਹਿਣ ਲੱਗੇ, ਇਹ ਤਨ ਪਹਿਰੇ ਤੇ ਇਹ ਖਿਮਾ ਦਾ ਧਾਰਨੀ ਹੋ ਕੇ ਫਿਰ ਰਾਵੈ ਲਾਲ ਪਿਆਰੀ, ਆਪਣੇ ਪਿਆਰੀ ਵਾਹਿਗੁਰੂ ਨੂੰ ਰਾਵੇ, ਉਹਦੇ ਨਾਲ ਮਿਲ ਕੇ ਆਨੰਦਿਤ ਹੋ, ਜਦੋਂ ਖਿਮਾ ਦਾ ਗੁਣ ਆਇਆ ਨਾਲ। ਮਹਾਰਾਜ ਕਹਿੰਦੇ ਆ, ਔਰ ਲਾਲ ਬਹੁਗੁਣ ਕਾਮਨ ਮੋਹੀ, ਲਾਲ ਵਾਹਿਗੁਰੂ ਨੂੰ ਕਾਮਨ ਨੇ ਜੀਵ ਰੂਪ ਇਸਤਰੀ ਦੇ ਕੋਲ ਬਹੁਤੇ ਚੰਗੇ ਗੁਣਾਂ ਕਰਕੇ ਪਰਮਾਤਮਾ ਨੂੰ ਰਜ਼ਾਇਆ। ਤੇਰੇ ਗੁਣ ਹੋਏ ਨਾ ਅਵਰੀ, ਹੇ ਮੇਰੇ ਵਾਹਿਗੁਰੂ, ਤੇਰੇ ਵਾਲੇ ਗੁਣ, ਤੇਰੇ ਵਾਲੀਆਂ ਖੂਬੀਆਂ, ਔਰ ਗੁਰਮੁਖਾ ਤੇਰੇ ਵਾਲੇ ਗੁਣ, ਜਿਹਦਾ ਪ੍ਰਭੂ ਨਾਲ ਮਿਲਾਪ ਹੋ ਗਿਆ ਹੈ, ਤੇਰੇ ਵਾਲੀਆਂ ਖੂਬੀਆਂ ਨਾ ਅਵਰੀ, ਕਿਸੇ ਹੋਰ ਦੇ ਕੋਲ ਨਹੀਂ, ਕਿਸੇ ਦਾਤਾ ਹੋਰ ਜਗ੍ਹਾ ਤੋਂ ਤੇਰੇ ਵਾਲੇ ਗੁਣ ਤੇਰੇ ਤੋਂ, ਤੇਰੇ ਘਰੋਂ, ਤੇਰੇ ਦਰੋਂ ਮਿਲਦੇ ਆ, ਕਿਸੇ ਹੋਰ ਤੋਂ ਨਹੀਂ ਉਹ ਪਾਏ ਜਾਂਦੇ। ਹਰ ਹਰ ਹਾਰ ਕੰਠ ਲੈ ਪਹਿਰੇ, ਜਿਹੜਾ ਵਾਹਿਗੁਰੂ ਵਾਹਿਗੁਰੂ ਜਪਣਾ, ਕੰਠ ਦੇ ਅੰਦਰ ਚੱਲਣਾ, ਇਹ ਹਾਰ ਪਹਿਨੇ। ਮਹਾਰਾਜ ਕਹਿੰਦੇ ਆ, ਔਰ ਦਮੋਦਰ ਦੰਤ ਲੇਈ, ਮੁਖ ਦੇ ਅੰਦਰ ਦਾਤੇ ਨੂੰ ਯਾਦ ਕਰਨਾ, ਹਿਰਦੇ ਦੇ ਅੰਦਰ ਇਹ ਮੁਖ ਦੀ ਸ਼ੋਭਾ ਬਣਾਵੇ। ਸੱਚੀ ਸਰਕਾਰ ਕਹਿੰਦੇ, ਕਰ ਕਰਤਾ ਕੰਗਨ ਪਹਿਰੇ, ਕਰਤੇ ਨੂੰ ਯਾਦ ਕਰਨਾ ਤੇ ਉਹਦੀ ਕਿਰਤ, ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਕੰਗਣ ਕੜੇ ਪਹਿਨੇ। ਇਨ ਬਿਧ ਚਿੱਤ ਧਰੇ, ਇਸ ਬਿਧ, ਇਸ ਢੰਗ ਨਾਲ ਪਰਮਾਤਮਾ ਦਾ ਚਿੰਤਨ ਕਰੇ, ਚੇਤਾ ਕਰੇ, ਉਹਨੂੰ ਚਿੱਤ ਵਿੱਚ ਟਿਕਾਵੇ। ਮਧਸੂਦਨ ਕਰ ਮੁੰਦਰੀ ਪਹਿਰੇ, ਪਰਮੇਸ਼ਰ ਪਟ ਲੇਈ। ਪਰਮਾਤਮਾ ਦਾ ਆਰਾਧਨ, ਹੱਥਾਂ ਦੇ ਵਿੱਚ ਛਾਪ ਪਹਿਨਣੀ ਤੇ ਪਰਮਾਤਮਾ ਨੂੰ ਔਰ ਪਰਮ ਈਸ਼ਵਰ ਨੂੰ ਜਾਣਨਾ, ਇਹ ਪੱਟ ਰੇਸ਼ਮ ਦੇ ਵਸਤਰ ਪਹਿਨਣੇ। ਧੀਰਜ ਧੜੀ ਬੰਧਾਵੈ ਕਾਮਣ, ਅੰਦਰ ਧੀਰਜ ਦੀ ਗਠੜੀ ਬੰਨ੍ਹੇ। ਮਹਾਰਾਜ ਕਹਿੰਦੇ, ਸ੍ਰੀ ਰੰਗ ਸੁਰਮਾ ਦੇਈ, ਜਿਹੜਾ ਸਭ ਦਾ ਸ਼੍ਰੋਮਣੀ ਵਾਹਿਗੁਰੂ ਹੈ, ਉਹਦੇ ਪ੍ਰੇਮ ਦਾ ਮਨ ਬੁੱਧ ਨੇਤਰਾਂ ਵਿੱਚ ਸੁਰਮਾ ਪਾ, ਇਹ ਸਿੰਗਾਰ ਕਰ। ਮਨ ਮੰਦਰ ਜੇ ਦੀਪਕ ਜਾਲੇ, ਫਿਰ ਇਹ ਸਭ ਕੁਝ ਕਰਕੇ ਮਨ ਮੰਦਰ ਦੇ ਅੰਦਰ ਔਰ ਜਿਹੜਾ ਸੀ ਫਿਰ ਦੀਪਕ ਜਾਲੇ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਮਨ ਮੰਦਰ, ਮਨ ਦੇ ਅੰਦਰ ਦੀਪਕ ਜਾਲੇ, ਕਿਹੜਾ? ਤੇਰਾ ਨਾਮ ਦੀਵਾ ਜਿਹੜਾ ਹੈ, ਔਰ ਉਹ ਨਾਮ ਰੂਪ ਦੀਵਾ ਜਾਲੇ, ਜਪੇ। ਮਹਾਰਾਜ ਕਹਿੰਦੇ ਕਾਇਆ ਸੇਜ ਕਰੇ, ਔਰ ਫੇਰ ਔਰ ਹਿਰਦੇ ਦੀ ਸੇਜਾ ਨੂੰ ਸਵਾਰੇ, ਪਵਿੱਤਰਤਾ ਦੇ ਸਹਿਤ ਕਰੇ, ਅਵਗੁਣ ਬੁਰਿਆਈਆਂ ਅੰਦਰੋਂ ਦੂਰ ਕਰੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਗਿਆਨ ਰਾਉ ਜਬ ਸੇਜੇ ਆਵੈ, ਪਰਿਪੂਰਨ ਪਰਮਾਤਮਾ ਵਾਹਿਗੁਰੂ ਦਾ ਪ੍ਰਕਾਸ਼ ਜਦੋਂ ਹਿਰਦੇ ਦੇ ਅੰਦਰ ਹੋ ਆਵੇ, ਮਹਾਰਾਜ ਕਹਿੰਦੇ ਤਾਂ ਨਾਨਕ ਭੋਗ ਕਰੇ। ਫਿਰ ਜੀਵ ਤੇ ਈਸ਼ਵਰ ਉਹਨਾਂ ਦਾ ਭਿੰਨ ਭੇਦ ਮਿਟ ਜਾਂਦਾ ਹੈ, ਏਕਤਾ ਉਹਨਾਂ ਦੇ ਵਿੱਚ ਛਾ ਜਾਂਦੀ, ਇੱਕ ਰੂਪ ਹੋ ਜਾਂਦਾ। ਜੀਵ ਈਸ਼ਵਰ, ਈਸ਼ਵਰ ਜੀਵ ਰੂਪ ਹੋ ਜਾਂਦਾ, ਇੱਕ ਰੂਪ ਹੋ ਜਾਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਸਾ ਜੀਵ ਤੇ ਐਸੀ ਜਿਹੜੀ ਏ ਔਰ ਜੀਵ ਰੂਪ ਇਸਤਰੀ ਸ਼ੁਭ ਗੁਣਾਂ ਦੇ ਧਾਰਨੀ ਹੋ ਕੇ ਮਾਲਕ ਵੱਲ ਨੂੰ ਤੁਰੇ, ਮਾਲਕ ਵੱਲ ਨੂੰ ਜੁੜੇ, ਤਾਂ ਜਾ ਕੇ ਗੱਲ ਬਣਨੀ ਆ। ਮਹਾਰਾਜ ਬਾਬਾ ਫਰੀਦ ਸਾਹਿਬ ਨੇ ਵੀ ਬਚਨ ਕਹੇ, ਕਹਿਣ ਲੱਗੇ ਔਰ ਮਾਲਕ ਨੂੰ ਵਸ ਕਰਨ ਵਾਸਤੇ ਔਰ ਬਾਹਰ ਦੇ ਟੂਣਿਆਂ ਦੀ ਲੋੜ ਨਹੀਂ। ਮਹਾਰਾਜ ਕਹਿੰਦੇ ਕਵਣ ਸੋ ਅੱਖਰ ਖਵਣ ਗੁਣ, ਕਵਣ ਸੋ ਮਣੀਆ ਮੰਤ।
ਜਗਿਆਸੂ ਬਾਬਾ ਫਰੀਦ ਸਾਹਿਬ ਦੇ ਕੋਲ ਅੰਦਰ ਦਾ ਢੰਡਾਊ ਵੀ ਆਇਆ ਤੇ ਬਾਹਰੀ ਨੇ ਵੀ ਆ ਕੇ ਕਿਹਾ ਕਿ ਮੇਰਾ ਮਾਲਕ ਮੇਰੇ ਨਾਲ ਬੋਲਦਾ ਨਹੀਂ ਔਰ ਮੈਂ ਉਹਨੂੰ ਵਸ ਕਰਨਾ ਚਾਹਣੀ ਹੈ। ਮਹਾਰਾਜ ਸਾਹਿਬ ਨੇ ਬਚਨ ਕੀਤੇ, ਕਹਿਣ ਲੱਗੇ, ਸੱਜਣਾ, ਬਾਹਰ ਦੇ ਟੂਣਿਆਂ ਦੇ ਨਾਲ ਘਰ ਉਜੜਦੇ ਨੇ, ਜੀਵਨ ਉਜੜਦੇ ਨੇ, ਇਹ ਉਜਾੜ ਵੱਲ ਨੂੰ ਨਾ ਜਾ, ਐਸੇ ਮੰਤਰਾਂ ਦੇ ਅੰਦਰ ਨਾ ਪੈ। ਕਵਣ ਸੋ ਵੇਸੋ ਹਉ ਕਰੀ, ਜਿਤ ਵਸ ਆਵੈ ਕੰਤ। ਫਿਰ ਅੰਦਰ ਦੇ ਢੰਡਾਊ ਨੇ ਪੁੱਛਿਆ, ਮਾਲਕ ਕਿਵੇਂ ਮੇਰੇ ਹਿਰਦੇ ਅੰਦਰ ਵਸੇ, ਕਿਵੇਂ ਉਹਦਾ ਟਿਕਾਊ ਹੋਵੇ? ਮਹਾਰਾਜ ਕਹਿੰਦੇ, ਨਿਵਨ ਸੋ ਅੱਖਰ, ਨਿਮਣਾ, ਨਿਮਰਤਾ ਵਿੱਚ ਆਉਣਾ ਪਹਿਲਾ ਗੁਣ। ਔਰ ਕਹਿਣ ਲੱਗੇ, ਨਿਵਨ ਸੋ ਅੱਖਰ ਖਵਨ ਗੁਣ, ਔਰ ਜਿਹੜਾ ਹਿਰਦੇ ਦੇ ਅੰਦਰ ਖਵਨ ਮੈਨਾ ਹੈ ਖਿਮਾ ਧਾਰਨੀ, ਹਿਰਦੇ ਦੇ ਵਿੱਚ ਖਿਮਾ ਆ ਜਾਣੀ, ਕੋਈ ਅਨੁਚਿਤ ਅਯੋਗ ਬਚਨ ਬੋਲ ਜਾਵੇ ਤੇ ਕ੍ਰੋਧਿਤ ਨਾ ਹੋਣਾ, ਟਿਕੇ ਹੋਣਾ ਅੰਦਰੋਂ, ਉਹਨੂੰ ਵੀ ਜਰ ਲੈਣਾ। ਜਿਹਬਾ ਮਣੀਆਂ ਮੰਤ, ਜ਼ੁਬਾਨ ਤੋਂ ਫੇਰ ਵੀ ਕੜਵਾਟ ਨੂੰ ਸਹਾਰਦਿਆਂ ਹੋਇਆਂ ਮਨ ਵਿੱਚ ਉਕਤ ਨਾ ਆਉਣ ਦੇਣੀ। ਔਰ ਮਹਾਰਾਜ ਸਾਹਿਬ ਕਹਿੰਦੇ, ਜ਼ਬਾਨ ਤੋਂ ਬੜੇ ਮਿੱਠੇ ਬੋਲ ਹੋਣੇ, ਰਸ ਵਾਲੇ। ਇਹ ਮੰਤਰ ਜਿਹੜਾ ਜਪੇ ਜਾਂ ਮਨ ਦੇ ਅੰਦਰ ਵਾਹਿਗੁਰੂ ਦਾ ਨਾਮ ਜਪਣਾ, ਜਿਹਬਾ ਮਣੀਆਂ ਮੰਤ ਸ਼੍ਰੋਮਣੀ ਮੰਤਰ, ਵਾਹਿਗੁਰੂ ਦਾ ਨਾਮ ਜਪੇ। ਇਹ ਤ੍ਰੈ ਭੈੜੇ ਵੇਸ ਕਰ, ਤਿੰਨੇ ਵੇਸ ਕਿਹੜਾ? ਇੱਕ ਨਿਮਰਤਾ ਤੇ ਔਰ ਜਿਹੜਾ ਹੈ ਖਿਮਾ ਧਾਰਨੀ, ਜ਼ਬਾਨ ਤੋਂ ਬੜੇ ਮਿੱਠੇ ਬੋਲ ਬੋਲਣੇ। ਇਹ ਤ੍ਰੈ ਭੈੜੇ ਵੇਸ ਕਰ ਤਾਂ ਵਸ ਆਵੀ ਕੰਤ। ਮਹਾਰਾਜ ਕਹਿੰਦੇ ਐਵੇਂ ਨਾ ਤੁਰੇ ਫਿਰ ਸੱਜਣਾ, ਮਾਲਕ ਵਾਹਿਗੁਰੂ ਵੀ ਵਸ ਵਿੱਚ ਆਵੇਗਾ। ਤੇ ਖਿਮਾ ਦੇ ਨਾਲ, ਨਿਰਮਾਨਤਾ ਦੇ ਨਾਲ ਆਪਣੇ ਮਾਲਕ ਵਾਹਿਗੁਰੂ ਪਤੀ ਤੇ ਬਾਹਰੀ ਪਤੀ ਦੀ ਬਰਾਬਰਤਾਈ ਕਰਨਾ, ਹੁੱਜਤ ਕਰਨਾ ਤੁਰ, ਘਰਾਂ ਦਾ ਉਜਾੜਾ ਪੈ ਜੂ, ਜੀਵਨ ਉਜੜ ਜੂ ਬਾਹਰੀ ਵੀ, ਤੇ ਜੇ ਰੱਬ ਦੀ ਬਰਾਬਰੀ ਕਰਨ ਤੁਰਿਆ ਤੇ ਅੰਦਰੋਂ ਵੀ ਉਜੜ ਜਾਏਗਾ, ਪੱਲੇ ਕੁਛ ਨਹੀਂ ਪੈਣਾ। ਔਰ ਇਹ ਵਸ ਗੁਣਾਂ ਦਾ ਧਾਰਨੀ ਹੋਵੇ ਤੇ ਮਾਲਕ ਮਿਲ ਜਾਵੇਗਾ, ਪਰਮਾਤਮਾ ਨਾਲ ਜੁੜੇਗਾ। ਜਿਹਨੂੰ ਮਹਾਰਾਜ ਕਹਿੰਦੇ ਆ, ਸੁਹਾਗਣ ਆਪ ਸਵਾਰਿਓ ਨਾ ਲਾਏ ਪ੍ਰੇਮ ਪਿਆਰ। ਆਪਣੇ ਆਪ ਨੂੰ ਸਵਾਰਨਾ ਹੈ, ਆਪਣੇ ਆਪ ਨੂੰ ਸਵਾਰ ਕੇ ਉਸ ਪਰਿਪੂਰਨ ਪਰਮਾਤਮਾ ਨਾਲ ਸਨੇਹ, ਸਤਿਗੁਰ ਕੇ ਭਾਣੇ ਚੱਲਦੀਆਂ ਨਾਮੇ ਸਹਿਜ ਸ਼ਿੰਗਾਰ, ਨਾਮ ਦਾ ਸ਼ਿੰਗਾਰ ਕਰਦੀਆਂ, ਨਾਮ ਨੂੰ ਧਾਰਨ ਕਰਦੀਆਂ। ਮੈਂ ਸੰਖੇਪ ਕਰਾਂ, ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਨਾਨਕ ਸੁਹਾਗਣ ਕਾ ਕਿਆ ਚਿੰਨ ਹੈ। ਐਸੀ ਸੁਹਾਗਣ, ਐਸੇ ਗੁਰਸਿੱਖ ਕਰਨੀ ਵਾਲੇ ਗੁਰਮੁਖ ਪਿਆਰੇ, ਉਹਨਾਂ ਦਾ ਕੀ ਚਿੰਨ੍ਹ ਹੈ? ਚਿੰਨ੍ਹ ਮੈਨਾ ਨਿਸ਼ਾਨੀ, ਕੀ ਚਿੰਨ੍ਹ ਆ ਉਹਨਾਂ ਦੀ, ਕੀ ਨਿਸ਼ਾਨੀ, ਕਿਵੇਂ ਪਤਾ ਲੱਗੇ ਕਿ ਇਹ ਗੁਰਸਿੱਖ ਨੇ, ਪ੍ਰਭੂ ਦੇ ਮਾਰਗ ਦੇ ਮੁਤਲਾਸ਼ੀ ਨੇ?
ਮਹਾਰਾਜ ਕਹਿੰਦੇ ਅੰਦਰ ਸੱਚ, ਉਹਨਾਂ ਦੇ ਅੰਦਰ ਸੱਚ ਟਿਕਿਆ, ਝੂਠ ਨਹੀਂ ਉਹਨਾਂ ਦੇ ਅੰਦਰ ਹੁੰਦਾ। ਬਾਹਰੋਂ ਤਾਂ ਮੈਂ ਤੁਹਾਨੂੰ ਕਹਾਂਗਾ ਮੇਰੇ ਵਰਗਾ ਸੱਚ ਦਾ ਬੁਲਾਰਾ ਕੋਈ ਨਹੀਂ, ਹੋਰ ਕੋਈ ਕਹਿ ਦੇਗਾ ਮੇਰੇ ਵਰਗਾ ਸੱਚ ਦਾ ਬੁਲਾਰਾ ਕੋਈ ਨਹੀਂ, ਪਰ ਮੈਨੂੰ ਅੰਦਰੋਂ ਪਤਾ ਕਿ ਮੈਂ ਕਿੰਨੇ ਕੁ ਕੁਫਰ ਤੋਲਦਾ। ਹਰ ਇੱਕ ਬੰਦੇ ਨੂੰ ਆਪਣੇ ਅੰਦਰ ਦਾ ਪਤਾ ਹੈ ਕਿ ਕਿੰਨਾ ਕੁ, ਪਰ ਦੂਜਿਆਂ ਚੋਂ ਮਿੱਠੂ ਬਣਨ ਦੇ ਲਈ ਦੂਜਿਆਂ ਨੂੰ ਕਹੇਗਾ ਮੇਰੇ ਵਰਗਾ ਸੱਚ ਕੌਣ ਹੈ ਜੀ, ਆਪਾਂ ਤਾਂ ਗੱਲ ਸੱਚ ਦੀ ਹੀ ਕਰਨੀ ਹੈ ਜੀ। ਨਹੀਂ ਗੁਰਮੁਖਾ, ਕਿਤੇ ਵੇਖ ਵੀ ਝੂਠ ਜ਼ਿਆਦਾ ਤੇਰੇ ਜੀਵਨ ਅੰਦਰ ਏ ਕਿ ਸੱਚ ਜ਼ਿਆਦਾ ਆ। ਉਹ ਸੱਚ ਏ ਪਰਮਾਤਮਾ। ਪਰਮਾਤਮਾ ਕਿੰਨਾ ਕੁ ਤੇਰੇ ਅੰਦਰ ਵਸਿਆ ਹੋਇਆ, ਪਰਮਾਤਮਾ ਕਿੰਨਾ ਕੁ ਚਿਰ ਉਹਦਾ ਆਰਾਧਨ ਕਰਦਾ ਹੈ। ਅੰਦਰ ਸੱਚ ਮੁਖ ਉਜਲਾ, ਜਦੋਂ ਤੇਰੇ ਅੰਦਰ ਸੱਚ ਹੋਇਆ ਨਾ, ਮੁਖ ਪਵਿੱਤਰ ਉਜਲ ਹੋ ਜਾਵੇਗਾ। ਔਰ ਮਹਾਰਾਜ ਕਹਿੰਦੇ ਨਾਨਕ ਤੇ ਮੁਖ ਉਜਲੇ, ਜਿਹੜੇ ਮੁਖ ਪਵਿੱਤਰ ਹੋਏ, ਜਪਣ ਵਾਲੇ, ਜੁੜੇ ਹੋਏ, ਕੇਤੀ ਛੁੱਟੀ ਨਾਲ ਇੱਕ ਨਹੀਂ ਕਈਆਂ ਦਾ ਪਾਰ ਉਤਾਰਾ ਕਰ ਦਿੰਦੇ। ਖਸਮੈ ਮਾਹੇ ਸਮਾਏ, ਉਹ ਖਸਮ ਮਾਲਕ ਵਾਹਿਗੁਰੂ ਦੇ ਵਿੱਚ ਜਿਨ੍ਹਾਂ ਦੇ ਅੰਦਰ ਸੱਚ ਹੁੰਦਾ ਹੈ ਨਾ, ਉਹ ਫਿਰ ਸੱਚ ਦੇ ਵਿੱਚ ਸਮਾ ਜਾਂਦੇ, ਮਿਲ ਜਾਂਦੇ, ਆਪਾ ਟਿਕਾ ਦਿੰਦੇ ਨੇ। ਮਹਾਰਾਜ ਗੁਰੂ ਅਮਰਦਾਸ ਸਾਹਿਬ ਮਿਹਰ ਕਰਦੇ ਮਹੱਲੇ ਦੁਆਰਾ ਕਹਿੰਦੇ ਲੋਕਾ ਵੇ ਹਉ ਸੂਹੀ ਸੂਹੀ ਸੂਹਾ ਵੇਸ ਕਰੀ, ਲੋਕਾਂ ਦੇ ਵਿੱਚ ਦਿਖਾਵਾ ਸੁਹਾਗਣਾ ਵਾਲਾ, ਸੁਹਾਗਣਾ ਵਾਲਾ ਪਹਿਰਾਵਾ। ਮਹਾਰਾਜ ਕਹਿੰਦੇ ਦੁਨੀਆ ਦੇ ਅੰਦਰ ਗੁਰਮੁਖਾਂ ਵਾਲਾ, ਗੁਰਸਿੱਖਾਂ ਵਾਲਾ, ਸੰਤਾਂ ਵਾਲਾ, ਮਹਾਂਪੁਰਖਾਂ ਵਾਲਾ, ਸਾਧੂਆਂ ਵਾਲਾ, ਧਾਰਮਿਕ ਧਰਮ ਦੇ ਧਾਰਨੀਆਂ ਵਾਲਾ ਦਿਖਾਵਾ ਪੈਂਦਾ ਹੈ, ਭੁਲੇਖਾ ਪੈਂਦਾ ਹੈ, ਦਿਸਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਪਰ ਅੰਦਰ ਉਹ ਹੈ ਨਹੀਂ। ਸੱਚੀ ਸਰਕਾਰ ਕਹਿੰਦੇ ਆ ਕਿ ਵੇਸੀ ਸੌ ਨਾ ਪਾਈਏ, ਕੇਵਲ ਬਾਹਰ ਦਾ ਦਿਖਾਵਾ ਹੈ ਤੇ ਦਿਖਾਵੇ ਦੇ ਨਾਲ ਰੱਬ ਨਹੀਂ ਮਿਲਦਾ। ਬਾਹਰ ਦਾ ਕੇਵਲ ਵਸਤਰ ਲੈ ਕੇ ਦੁਕਾਨਾਂ ਤੋਂ ਪਹਿਨ ਲਏ, ਉਹੋ ਜਿਹਾ ਸ਼ਿੰਗਾਰ ਕਰ ਲਿਆ, ਉਹਦੇ ਨਾਲ ਸੁਹਾਗਣ ਨਹੀਂ ਬੀਬੀ ਬਣਨ ਲੱਗੀ। ਸੁਹਾਗਣ ਮਾਲਕ ਨਾਲ ਹੀ ਬਣਨਾ ਹੈ ਤੇ ਪਰਮਾਤਮਾ ਦੇ ਨਾਲ ਗੁਰਸਿੱਖ, ਗੁਰਮੁਖ ਜਨ, ਸਾਧੂ ਜਨ, ਸੰਤ ਜਨ ਬਣਨਾ ਹੈ। ਜੇ ਉਹ ਕੋਲ ਨਹੀਂ, ਬਾਹਰ ਦਾ ਲਿਬਾਸ ਇੱਕ ਦੁੱਕੀ ਉਹਦਾ ਮੁੱਲ ਨਹੀਂ। ਮਹਾਰਾਜ ਕਹਿੰਦੇ ਭੇਖੀ ਪ੍ਰਭੂ ਨਾ ਲੱਭਈ ਵਿਣ ਸੱਚੀ ਸਿੱਖੰ। ਜੇ ਸੱਚੀ ਸਿੱਖਿਆ ਨਹੀਂ ਨਾ ਧਾਰਨ ਕੀਤੀ, ਬਾਹਰ ਦੇ ਭੇਖਾਂ ਦੇ ਨਾਲ ਪਰਮਾਤਮਾ ਨਹੀਂ ਮਿਲਣਾ। ਬਹੁ ਭੇਖ ਕਰ ਭਰਮਾਈਐ ਮਨ ਹਿਰਦੈ ਕਪਟ ਕਮਾਏ। ਬਾਹਰ ਦੇ ਭੇਖ ਕਰ ਕਰਕੇ ਪਰਮਾਤਮਾ ਨੂੰ ਭਰਮਾਉਣਾ ਚਾਹੁੰਦਾ ਹੈ। ਮਹਾਰਾਜ ਕਹਿੰਦੇ ਅੰਦਰ ਕਪਟ ਛਾਲਿਆ, ਹਿਰਦੇ ਦੇ ਵਿੱਚ ਕਿੱਥੋਂ ਭਰਮਾ ਲਏਗਾ। ਹਰ ਕਾ ਮਹਿਲ ਨਾ ਪਾਵਈ, ਪਰਮਾਤਮਾ ਦੇ ਘਰ ਵਿੱਚ ਅਭੇਦਤਾ ਰੂਪੀ ਔਰ ਜਿਹੜਾ ਮਹਿਲ ਪ੍ਰਾਪਤ ਨਹੀਂ ਹੋਵੇਗਾ, ਪਰ ਮਿਲੂ ਤੈਨੂੰ ਕੀ ਇਹ ਕੇਵਲ ਭੇਖ ਦਿਖਾਉਣ ਦੇ ਨਾਲ। ਮਹਾਰਾਜ ਕਹਿੰਦੇ ਮਰ ਵਿਸ਼ਟਾ ਮਹਿ ਸਮਾਏ। ਮਰੇਗਾ, ਤਨ ਨੂੰ ਤਿਆਗੇਗਾ, ਕੇਵਲ ਦਿਖਾਵਾ ਕਰਦਾ ਹੈ, ਤੇਰੇ ਅੰਦਰ ਰੱਬ ਨਹੀਂ ਵਸਿਆ। ਮਹਾਰਾਜ ਕਹਿੰਦੇ ਮਰ ਕੇ ਗੰਦਗੀ ਦਾ ਕੀੜਾ ਬਣੇਗਾ, ਗੰਦਗੀ ਦੇ ਵਿੱਚ ਤੇਰਾ ਵਾਸਾ ਹੋਵੇਗਾ, ਹੋਰ ਕਿਤੇ ਨਹੀਂ। ਜੇ ਅੰਦਰ ਪਰਮਾਤਮਾ ਨਹੀਂ ਵਸਿਆ, ਅੰਦਰ ਪਰਮਾਤਮਾ ਵਾਲੀ ਭਾਵਨਾ ਨਹੀਂ। ਮਹਾਰਾਜ ਕਹਿੰਦੇ ਪਖੰਡ ਪ੍ਰੇਮ ਨਾ ਪਾਈਏ, ਪਖੰਡ ਦਿਖਾਵਾ, ਔਰ ਜਿਹੜਾ ਬਾਹਰ ਦਾ ਦਿਖਾਵਾ ਹੈ, ਕਰਮ ਧਰਮ ਪਖੰਡ ਜੋ ਦੀਸੈ, ਔਰ ਉਹ ਪਖੰਡ ਜੋ ਦਿਖਾਵਾ, ਉਹਦੇ ਨਾਲ ਪ੍ਰਭੂ ਦਾ ਪ੍ਰੇਮ ਨਹੀਂ ਪੈਂਦਾ। ਖੋਟਾ ਪਾਜ ਖੁਆਰ, ਔਰ ਉਹ ਪਾਜ ਉਘੜ ਜਾਂਦਾ। ਤਬ ਜਾਣੋਗੇ ਜਬ ਉਘਰੈਗੋ ਪਾਜ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਾਖੰਡ ਭਗਤ ਨਾ ਹੋਵਈ, ਪਖੰਡੀ ਭਗਤ ਨਹੀਂ ਹੋ ਸਕਦਾ। ਪਖੰਡ ਦੇ ਧਾਰਨੀ ਹੋ ਕੇ ਰੱਬ ਦੀ ਭਗਤੀ ਨਹੀਂ ਹੁੰਦੀ। ਮਹਾਰਾਜ ਕਹਿੰਦੇ ਪਾਰ ਬ੍ਰਹਮ ਨਾ ਪਾਇਆ ਜਾਏ, ਰੱਬ ਦੀ ਪ੍ਰਾਪਤੀ ਨਹੀਂ। ਮਹਾਰਾਜ ਕਹਿੰਦੇ ਆ ਕਰ ਬੈਰਾਗ ਤੂੰ ਛੋੜ ਪਖੰਡ, ਅੰਦਰ ਬੈਰਾਗ ਹੋਵੇ, ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਉ। ਅੰਦਰ ਬੈਰਾਗ ਹੋਵੇ ਤੇ ਪਖੰਡ ਨੂੰ ਛੱਡ, ਸਹੋ ਸਭ ਕਿਛ ਜਾਣੇ, ਸੋ ਸਹੁ ਸਭ ਕਿਛ ਜਾਣਦੇ ਜਾਣੇ। ਔਰ ਮਹਾਰਾਜ ਕਹਿੰਦੇ ਉਹ ਰੱਬ ਸਭ ਕੁਝ ਜਾਣਦਾ ਹੀ, ਜਦੋਂ ਹਿਰਦੇ ਦੇ ਅੰਦਰ ਵਸੇਗਾ ਕਿਹਨੂੰ ਭੁਲੇਖਾ ਪਾਉਣਾ, ਕਿਹਨੂੰ ਦਰਸਾਉਣਾ? ਰੱਬ ਤਾਂ ਅੰਦਰ ਵੀ ਹੈ ਤੇ ਬਾਹਰ ਵੀ ਉਹ ਵੇਖਦਾ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਵੇਸੀ ਸੌ ਨਾ ਪਾਈਐ ਕਰ ਕਰ ਵੇਸ ਰਾਈ। ਜਿੰਨੇ ਮਰਜ਼ੀ ਥਾਂ ਭਟਕ ਲਵੀਂ, ਸੁੱਖ ਨਹੀਂ ਉਹ ਮਿਲਣਾ। ਗੁਰੂ ਅਮਰਦਾਸ ਸਾਹਿਬ ਕਹਿੰਦੇ ਬੜੀਆਂ ਯਾਤਰਾਵਾਂ ਕੀਤੀਆਂ, ਬੜੀਆਂ ਜਗ੍ਹਾਵਾਂ ਤੇ ਗਏ, ਅੰਦਰ ਦਾ ਸੁੱਖ ਲੱਭਣ ਲਈ, ਅੰਦਰ ਦਾ ਆਨੰਦ ਲੱਭਣ ਲਈ ਕਿਤਿਓਂ ਨਹੀਂ ਮਿਲਿਆ। ਤੇ ਜਿੱਦਣ ਗੁਰੂ ਅੰਗਦ ਸਾਹਿਬ ਮਹਾਰਾਜ ਨਾਲ ਮਿਲਾਪ ਹੋ ਗਿਆ, ਉਦਣ ਕਿਤੇ ਨਹੀਂ ਫਿਰੇ, ਉਦਣ ਘਰ ਵਿੱਚ ਟਿਕ ਗਏ, ਉਦਣ ਉਹਦੀ ਖੁਸ਼ੀ ਲਈ ਕੀਤਾ। ਭਾਵੇਂ ਖੱਡੀ 'ਚ ਪੈਰ ਅਟਕਿਆ ਤੇ ਉਹ ਬੀਬੀ ਘੜੇ ਪੱਥਣ ਵਾਲੀ ਨੇ, ਉਸ ਬੀਬੀ ਨੇ ਔਰ ਤਾਨੇ ਵੀ ਮਾਰ ਦਿੱਤੇ ਕਿ ਹੋਣਾ ਅਮਰੂ ਨਿਥਾਵਾ ਔਰ ਕੁੜਮਾਂ ਦੇ ਘਰ ਵਿੱਚ ਪਾਣੀ ਢੋਣ ਵਾਲਾ, ਪਤਾ ਨਹੀਂ ਕੀ ਕੀ ਕੁਝ ਬੋਲ ਗਏ। ਪਰ ਮਨ ਅੰਦਰ ਕਦੇ ਵੀ ਰਤਾ ਰੰਜਿਸ਼ ਨਾ ਆਈ। ਕਿਹਾ ਕਹਿੰਦੇ ਨਹੀਂ ਚੱਲੀਏ, ਪਹਿਲਾਂ ਮੈਂ ਨਿਥਾਵਾ ਸਾਂ ਔਰ ਅੱਜ ਮੈਂ ਥਾਂ ਵਾਲਾ ਆਂ। ਗੁਰੂ ਅੰਗਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਮੈਨੂੰ ਥਾਂ ਮਿਲੀ। ਮੈਂ ਨਿਆਸਰਾ ਸਾਂ, ਅੱਜ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਆਸਰਾ ਦਿੱਤਾ। ਤਾਨੇ ਮਿਹਣੇ ਵੀ ਔਰ ਉਹ ਵੀ ਕੁਝ ਨਾ ਵਿਗਾੜ ਸਕੇ। ਇਸ ਕਰਕੇ ਕਹਿੰਦੇ ਵੇਸੀ ਸੌ ਨਾ ਪਾਈਐ। ਬਾਹਰ ਦੇ ਲਿਬਾਸਾਂ ਨਾਲ ਰੱਬ ਪ੍ਰਸੰਨ ਨਹੀਂ ਹੁੰਦਾ। ਰੱਬ ਪ੍ਰਸੰਨ ਜਿੱਦਣ ਰੱਬ ਦੀ ਮੰਨਣ ਲੱਗ ਪਏ, ਰੱਬ ਦੀ ਮੰਨ ਕੇ ਜੋ ਕਹਿੰਦਾ ਉਹੋ ਜਿਹਾ ਪਹਿਨਣਾ, ਖਾਣਾ, ਆਉਣਾ, ਜਾਣਾ, ਵਿਚਰਨਾ, ਹੋ ਗਿਆ, ਉਸ ਦਿਨ ਸੁਖ ਏ ਕਰ ਕਰ ਵੇਸ ਰਹੀ। ਮਹਾਰਾਜ ਕਹਿੰਦੇ ਨੇ ਤੇ ਜਿੰਨੇ ਮਰਜ਼ੀ ਭੇਖ ਬਣਾਈ ਜਾਓ, ਪੱਲੇ ਕੁਝ ਨਹੀਂ ਪੈਣਾ। ਮਹਾਰਾਜ ਦਸਮ ਪਾਤਸ਼ਾਹ ਵੀ ਕਹਿੰਦੇ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋਹ ਲੀਨ। ਕਹਿਣ ਲੱਗੇ ਨਰਕਾਂ ਵਿੱਚ ਜਾਏਗਾ ਜਿਹੜਾ ਭੇਖ ਦਿਖਾਉਣਾ, ਜੇ ਅਸਲੀਅਤ ਤੋਂ ਦੂਰ ਹੈ। ਮਹਾਰਾਜ ਕਹਿੰਦੇ ਨਾਨਕ ਤਿਨੀ ਸੋ ਪਾਇਆ। ਗੁਰੂ ਅਮਰਦਾਸ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਹਿੰਦੇ ਤਿਨੀ ਸੋ ਪਾਇਆ, ਉਹਨਾਂ ਤਿੰਨਾਂ ਉਹਨਾਂ ਨੇ ਵਾਹਿਗੁਰੂ ਨੂੰ ਪਾਇਆ, ਮਾਲਕ ਨੂੰ ਪਾਇਆ। ਕਿਹਨਾਂ ਨੇ? ਜਿਨੀ ਗੁਰ ਕੀ ਸਿੱਖ ਸੁਣੀ, ਜਿਨ੍ਹਾਂ ਗੁਰੂ ਦੀ ਸਿੱਖਿਆ ਸੁਣ ਲਈ, ਉਹਨਾਂ ਨੇ ਗੁਰੂ ਨੂੰ ਪਾਲਿਆ। ਦੀਖਿਆ ਆਖ ਬੁਝਾਇਆ, ਸਿਫਤੀ ਸੱਚ ਸਮਿਓ, ਤਿਨ ਕੋ ਕਿਆ ਉਪਦੇਸੀਐ, ਜਿਨ ਗੁਰੂ ਨਾਨਕ ਦੇਉ ਸਿੱਖਿਆ। ਸਿੱਖਿਆ ਨੂੰ ਸੁਣਿਆ, ਅੰਦਰ ਵਸਾ ਲੈਣਾ ਕੀਤੀ, ਔਰ ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਉਹਦੀ ਰਹਿਮਤ ਦੇ ਅਨੁਕੂਲ ਹੋ ਕੇ ਉਹਦੀ ਸਿੱਖਿਆ ਨੂੰ ਹਿਰਦੇ ਵਿੱਚ ਵਸਾਇਆ, ਉਹਨੇ ਗੁਰੂ ਨੂੰ ਪਾਇਆ। ਜੋ ਤਿਸ ਭਾਵੈ ਸੋ ਥੀਐ। ਵਾਹਿਗੁਰੂ ਜਿਹੜਾ ਤੈਨੂੰ ਭਾਉਂਦਾ ਹੈ ਉਹ ਹੁੰਦਾ ਹੈ ਸੰਸਾਰ ਦੇ ਅੰਦਰ। ਇਨ ਬਿਧ, ਇਸ ਢੰਗ ਨਾਲ ਤਰੀਕੇ ਨਾਲ ਕੰਤ ਮਿਲੀ, ਬਾਹਰ ਦਾ ਮਾਲਕ ਵੀ ਤੇ ਹਿਰਦੇ ਦਾ ਮਾਲਕ ਵਾਹਿਗੁਰੂ ਵੀ, ਉਹਦੇ ਨਾਲ ਮਿਲਾਪ ਹੋਵੇਗਾ। ਧੰਨ ਗੁਰੂ ਅਮਰਦਾਸ ਮਹਾਰਾਜ ਦੀਨ ਦੁਨੀਆ ਦੇ ਮਾਲਕ ਕਿਰਪਾ ਕਰਦੇ ਨੇ ਪੌੜੀ ਦੇ ਦੁਆਰਾ। ਕਹਿੰਦੇ ਹੁਕਮੀ ਸ੍ਰਿਸ਼ਟ ਸਾਜੀਅਨ, ਉਹਦੇ ਹੁਕਮ ਦੇ ਵਿੱਚ ਸ੍ਰਿਸ਼ਟੀ ਸਾਜੀ ਗਈ, ਸ੍ਰਿਸ਼ਟੀ ਦੀ ਬਣਤਰ ਬਣੀ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਣ ਜੀਅ, ਹੁਕਮ ਮਿਲੈ ਵਡਿਆਈ। ਸਭ ਕੁਝ ਉਹਦੇ ਹੁਕਮ ਦੇ ਅੰਦਰ ਏ। ਸ੍ਰਿਸ਼ਟੀ ਦੀ ਸਾਜਨੀ ਬਹੁ ਭਿੱਤ ਸੰਸਾਰਾ, ਬਹੁ ਭਾਂਤੀ ਸੰਸਾਰ ਤੇ ਉਹਦਾ ਅੰਨ ਅਨਾਜ ਚੋਗ, ਜੋ ਕੁਝ ਖਾਣਾ ਹੈ, ਕੋਈ ਪਾਣੀ 'ਚ ਖਾਣ ਵਾਲਾ, ਕੋਈ ਖੁਸ਼ਕ ਜਗ੍ਹਾ ਤੇ ਖਾਣ ਵਾਲਾ, ਜੋ ਜੋ ਉਹਨਾਂ ਦਾ ਖਾਣਾ, ਵਾਹਿਗੁਰੂ ਸਭ ਕੁਝ ਤੂੰ ਦੇਣ ਵਾਲਾ। ਸੰਸਾਰ ਦੀ ਸਾਧਨਾ ਕਰਕੇ ਤੇ ਸੰਸਾਰ ਦੀ ਖੁਰਾਕ ਚੋਗ ਉਹਨਾਂ ਤੱਕ ਪਹੁੰਚਾਉਣਾ ਆ। ਹੁਕਮੀ ਸਰਬੇ ਹੁਕਮੀ ਸਹਿਜੇ ਸ੍ਰੇਸ਼ਟ ਉਪਾਈ, ਹੁਕਮ ਦੇ ਅੰਦਰ ਸੁਤੇ ਸਿੱਧ ਹੀ ਸ੍ਰਿਸ਼ਟੀ ਦੀ ਉਤਪਤੀ ਹੋਈ। ਕਰ ਕਰ ਵੇਖੈ ਆਪਣੀ ਵਡਿਆਈ। ਮਹਾਰਾਜ ਤੂੰ ਕਰਕੇ ਬਣਾ ਕੇ ਸ੍ਰਿਸ਼ਟੀ ਨੂੰ, ਜੀਵਾਂ ਨੂੰ ਆਪ ਵੇਖਦਾ ਹੈ, ਇਹ ਸਾਰੀ ਤੇਰੀ ਵਡਿਆਈ। ਤੇ ਬਹੁਤੇ ਆਪਣੇ ਆਪ ਨੂੰ ਕਹੀ ਜਾਂਦੇ। ਗੁਰ ਸਿੱਖ ਪਿਆਰੇ, ਗੁਰੂ ਨਾਲ ਪਿਆਰ ਵਾਲੇ ਕਹਿੰਦੇ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਵਾਹਿਗੁਰੂ ਤੇਰੀ ਵਡਿਆਈ, ਤੇਰਾ ਹੁਕਮ ਨਾ ਜਾਪੀ ਕੇਤੜਾ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਦਾਤਾ ਤੇਰਾ ਹੁਕਮ ਕਿੱਡਾ ਕੁ ਵੱਡਾ ਹੈ, ਕਿੰਨੀ ਕੁ ਤਾਕਤ ਵਾਲਾ ਹੈ, ਕੋਈ ਬਿਆਨ ਨਹੀਂ ਕਰ ਸਕਦਾ। ਔਰ ਕਿੰਨਾ ਕੁ ਵੱਡਾ ਆ, ਸੱਚਿਆ ਲੱਖ ਅਪਾਰਾ। ਵਾਹਿਗੁਰੂ ਤੂੰ ਸੱਚਾ ਹੈ, ਲਖਣੇ ਤੋਂ ਪਰੇ, ਪਾਰਾਵਾਰ ਤੋਂ ਪਰੇ ਆ, ਤੇਰਾ ਹੁਕਮ ਨਹੀਂ ਕੋਈ ਜਾਣਦਾ, ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨਾ ਪਾਏ। ਮਹਾਰਾਜ ਤੇਰਾ ਹੁਕਮ ਪਾਰਾਵਾਰ ਤੋਂ ਪਰੇ, ਕੋਈ ਨਹੀਂ ਪਾ ਸਕਦਾ। ਜਿਸ ਗੁਰ ਪੂਰਾ ਭੇਟਸੀ, ਜਿਹਨੂੰ ਪੂਰਾ ਗੁਰੂ ਮਿਲ ਜਾਏ, ਮਿਲਾਪ ਹੋਏ, ਸੋ ਚੱਲੈ ਰਜ਼ਾਏ, ਉਹ ਤੇਰੀ ਰਜ਼ਾ ਵਿੱਚ ਚੱਲਦਾ ਹੈ। ਤੈਨੂੰ ਕਬੂਲ ਕਰਕੇ ਇਕਨਾ ਨੂੰ ਤੂੰ ਮੇਲ ਲਹੈ, ਜਿਹੜੇ ਤੇਰੀ ਰਜ਼ਾ ਵਿੱਚ ਚੱਲਦੇ ਆ ਉਹਨਾਂ ਨੂੰ ਤੂੰ ਮੇਲ ਲੈਣਾ ਹੈ। ਗੁਰ ਸ਼ਬਦ ਵਿਚਾਰਾ, ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਆ, ਵਿਚਾਰ ਨੂੰ ਅਪਣਾ ਕੇ ਜੀਵਨ ਅੰਦਰ ਵਾਹਿਗੁਰੂ ਉਹਨਾਂ ਨੂੰ ਮਿਲਾ ਲੈਣਾ ਆ। ਸੱਚ ਰਤੇ ਸੇ ਨਿਰਮਲੇ, ਜਿਹੜੇ ਸੱਚ ਵਿੱਚ ਰਤੇ ਮੱਤੇ ਗਏ, ਤਦਾਕਾਰ ਹੋ ਗਏ, ਮਿਲ ਗਏ। ਮਹਾਰਾਜ ਨਿਰਪਲਸ ਮਲੇ, ਮਲੇ ਮੈਲ ਨਿਰ ਰਹਿਤ, ਵਾਹਿਗੁਰੂ ਉਹ ਮੈਲ ਤੋਂ ਰਹਿਤ ਹੋ ਗਏ, ਉਹਨਾਂ ਨੂੰ ਸੰਸਾਰ ਦੀ ਵਿਚਾਰਾਂ ਦੀ ਮੈਲ ਛੂੰਹਦੀ ਤੱਕ ਨਹੀਂ। ਮੇਰੇ ਵਾਹਿਗੁਰੂ ਗੁਰ ਸ਼ਬਦ ਵਿਚਾਰਾ, ਗੁਰੂ ਦੇ ਸ਼ਬਦ ਦੀ ਵਿਚਾਰ ਨਾਲ ਹਉਮੈ ਤਜ ਵਿਕਾਰਾ, ਹਉਮੈ ਤੋਂ ਆਦ ਵਿਕਾਰ ਉਹਨਾਂ ਤਿਆਗ ਦਿੱਤੇ, ਅੰਦਰੋਂ ਕੱਢ ਦਿੱਤੇ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ, ਜਿਸ ਤੂੰ ਮਿਲੇ ਸੋ ਤੁਧ ਮਿਲੈ। ਮੇਰੇ ਵਾਹਿਗੁਰੂ ਜਿਨ੍ਹਾਂ ਨੂੰ ਤੂੰ ਮਿਲਾਉਣਾ ਹੈ ਉਹ ਤੈਨੂੰ ਮਿਲਦੇ, ਆਪਣੇ ਆਪ ਨਹੀਂ ਕੋਈ ਮਿਲ ਸਕਦਾ। ਸਾਰੇ ਜਪਦੇ, ਸੇਵਾ ਕਰਦੇ, ਸਿਮਰਨ ਕਰਦੇ, ਪ੍ਰਭੂ ਦੇ ਹਜ਼ੂਰ ਅਰਜ਼ੋਈ ਕਰਦੇ ਆ, ਮਾਲਕ ਜੀ ਕਿਰਪਾ ਕਰੋ ਸਾਡਾ ਮਿਲਾਪ ਹੋਵੇ, ਅਸੀਂ ਤੇਰਾ ਦੀਦਾਰ ਕਰ ਸਕੀਏ। ਜਦੋਂ ਅਰਜ਼ੋਈ ਕਰਦੇ ਹੋ, ਪ੍ਰਾਰਥਨਾ ਪ੍ਰਵਾਨ ਹੁੰਦੀ ਆ, ਫਿਰ ਪ੍ਰਭੂ ਉਹਨਾਂ ਨੂੰ ਆਪਣੇ ਵਿੱਚ ਅਭੇਦਤਾ ਬਖਸ਼ਦਾ, ਮਿਲਾਪ ਬਖਸ਼ਦਾ ਹੈ। ਮਹਾਰਾਜ ਕਹਿੰਦੇ ਜਿਸ ਤੂੰ ਮਿਲੈ ਸੋ ਤੁਧ ਮਿਲੈ, ਸੋਈ ਸਚਿਆਰਾ। ਜਿਹੜਾ ਤੈਨੂੰ ਮਿਲ ਜਾਂਦਾ ਉਹ ਸਚਿਆਰ ਹੈ, ਤੇ ਜਿਹੜਾ ਸਚਿਆਰ ਏ ਉਹਨੂੰ ਮਹਾਰਾਜ ਕਹਿੰਦੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਉਹ ਸਚਿਆਰ ਗੁਰੂ ਕੋਲ ਬੈਠੇ। ਤੇ ਕਿਵ ਸਚਿਆਰਾ ਹੋਈਐ, ਹੁਣ ਸਚਿਆਰ ਹੋਈਐ ਕਿਵੇਂ? ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਕਿਵੇਂ ਅੰਦਰੋਂ ਕੂੜ ਦੀ ਪਾਲ ਕੰਧ ਟੁੱਟੇ ਤੇ ਸਚਿਆਰ ਹੋਈਏ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ। ਨਾਨਕ ਲਿਖਿਆ ਨਾਲ, ਹੁਕਮ ਨੂੰ ਕਬੂਲ, ਰਜ਼ਾ ਨੂੰ ਕਬੂਲ। ਤੇ ਜਿਹੜੇ ਕਬੂਲ ਦੇ ਸਚਿਆਰ ਹੋ ਗਏ, ਉਹ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਉਹ ਗੁਰੂ ਦੇ ਬਿਲਕੁਲ ਕੋਲ ਬੈਠੇ ਨੇ। ਔਰ ਮਹਾਰਾਜ ਕਹਿੰਦੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਕੂੜਿਆਰ ਨਾ ਲੱਭਣੀ ਕਿਤੇ ਥਾਏ ਭਾਲੇ। ਉੱਥੇ ਕੂੜ ਨਹੀਂ ਲੱਭਦਾ, ਉੱਥੇ ਝੂਠਿਆਂ ਨੂੰ ਟਿਕਾਊ ਨਹੀਂ, ਉੱਥੇ ਸੱਚ ਨਾਲ ਜੁੜੇ ਹੋਏ ਔਰ ਮਿਲਦੇ ਨੇ ਤੇ ਉੱਥੇ ਬੈਠਦੇ ਨੇ। ਇਹ ਸਤਿਗੁਰੂ ਅਮਰਦਾਸ ਮਹਾਰਾਜ ਸੱਚੀ ਸਰਕਾਰ ਨੇ ਸਾਡੇ ਤੇ ਤਰਸ ਕਰਦਿਆਂ ਹੋਇਆਂ ਜੋ ਸਾਨੂੰ ਮੁਬਾਰਕ ਬਚਨ ਬਖਸ਼ੇ, ਤੁੱਛ ਬੁੱਧੀ ਦੇ ਨਾਲ ਸੰਖੇਪ ਰੂਪ ਅੰਦਰ ਆਪ ਦੇ ਸਮਕਸ਼ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਗੁਰੂ ਕੀ ਸੰਗਤ ਸਤਿਗੁਰੂ ਗਰੀਬ ਨਵਾਜ ਮਹਾਰਾਜ ਬਖਸ਼ਣ ਯੋਗ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ, ਜੋ ਪੜ੍ਹ ਪੜ੍ਹਾ ਕੇ ਮੇਰੇ ਦਾਤੇ ਦੇ ਦਰ ਦੀ ਗੁਰਬਾਣੀ ਦੀ ਵਿਚਾਰ ਏ, ਉਹ ਗੁਰੂ ਕੀ ਸੰਗਤ ਤੱਕ ਪਹੁੰਚਾ ਸਕੀਏ ਔਰ ਗੁਰੂ ਕੀ ਸੰਗਤ ਸਤਿਗੁਰੂ ਕਿਰਪਾ ਕਰਨ ਆਪ ਅੱਗੇ ਤੋਂ ਸੁਮੱਤ ਬਖਸ਼ਿਆ ਜੇ, ਜੋ ਗੁਰੂ ਕੀ ਵਿਚਾਰ ਗੁਰੂ ਨਾਲ ਜੁੜ ਕੇ ਗੁਰੂ ਦੇ ਮਾਰਗ ਤੇ ਤੁਰ ਕੇ ਜੀਵਨ ਅੰਦਰ ਕੁਝ ਕਮਾ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।